ਜੇਕਰ ਕਿਸੇ ਨੇ hospital ਜਾਣਾ ਹੋਵੇ ਤਾਂ ਹੁਸ਼ਿਆਰ ਹੋ ਕੇ ਹੀ ਜਾਣਾ ਹੋਵੇਗਾ ਜਾਂ ਫਿਰ ਇਕੱਲਿਆਂ ਤਾਂ ਬਿਲਕੁਲ ਵੀ ਨਾ ਜਾਣਾ, ਕਿਉਂਕਿ ਡਾਕਟਰ ਕਦੋਂ ਤੁਹਾਡੇ ਸਰੀਰ ਦਾ ਕੋਈ ਹਿੱਸਾ ਕੱਢ ਲੈਣ ਤੇ ਤੁਸੀਂ ਖੁਦ ਵੀ ਸੋਚਦੇ ਰਹਿ ਜਾਓਗੇ। ਅਜਿਹਾ ਇੱਕ ਮਾਮਲਾ amritsar ਦੇ ਅਜਨਾਲਾ ਰੋਡ ਤੇ ਸੁਰਜੀਤ hospital ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪੇਸ਼ੈਂਟ ਨੂੰ BLOOD ਦੀ ਜ਼ਰੂਰਤ ਸੀ ਤੇ ਡਾਕਟਰ ਵੱਲੋਂ ਪਿਉਂਗਨ BLOOD ਡੋਨੇਟ ਸੁਸਾਇਟੀ ਨੂੰ ਫੋਨ ਕੀਤਾ ਗਿਆ ਕਿ ਇੱਥੇ ਕਿਸੇ ਇੱਕ ਪੇਸ਼ੈਂਟ ਨੂੰ BLOOD ਦੀ ਜ਼ਰੂਰਤ ਹੈ। ਸੁਸਾਇਟੀ ਵੱਲੋਂ ਇੱਕ ਡੋਨਰ ਉੱਥੇ ਭੇਜ ਦਿੱਤਾ ਗਿਆ, ਪਰ ਡਾਕਟਰਾਂ ਦੀ ਕਰਾਮਾਤ ਤਾਂ ਵੇਖੋ, ਡੋਨਰ ਨੂੰ ਬਜਾਏ BLOOD ਬੈਂਕ ਲਿਜਾਣ ਦੇ hospital ਵਿੱਚ ਹੀ ਜ਼ਮੀਨ ਤੇ ਲਟਾ ਕੇ ਉਸ ਦਾ BLOOD ਕੱਢ ਲਿਆ ਗਿਆ। ਤੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਨਾ ਹੀ ਇਸ BLOOD ਦਾ ਕੋਈ ਤੋਲ ਹੋ ਰਿਹਾ ਹੈ ਤੇ ਨਾ ਹੀ ਇਸ BLOOD ਨੂੰ ਕੱਢਣ ਦੀ ਕੋਈ ਸਹੂਲਤ ਹੈ।
ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਸਿੱਧਾ ਹੀ ਇਹਨਾਂ ਨੇ ਬੈੱਡ ਬੈੱਡ 'ਤੇ ਜਾ ਕੇ ਲਿਟਾ ਦਿੱਤਾ।
ਹਾਂ।
ਸਿੱਧਾ ਇਹਨਾਂ ਨੇ BLOOD ਸਟਾਰਟ ਕਰਨਾ ਸਟਾ ਨਿਕਾਲਣਾ ਚਾਲੂ ਕਰਤਾ। ਉਸ ਤੋਂ ਬਾਅਦ ਇਹਨਾਂ ਨੇ ਕੋਈ ਥੱਲੇ ਕੁਛ ਵੀ ਨਹੀਂ ਰੱਖਿਆ, ਕੋਈ ਵੇਨ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ ਹੂੰ
ਸਿੱਧਾ ਇਹਨਾਂ ਨੇ ਸਰਿੰਜ ਮਾਰੀ ਅਤੇ ਇਹਨਾਂ BLOOD ਕੱਢਣਾ ਸ਼ੁਰੂ ਕਰਤਾ।
ਹੂੰ
ਅਤੇ ਇਹਦਾ ਇਹਨਾਂ ਦਾ ਇਸ ਇਹਨਾਂ ਦਾ ਇਹ ਸਿਸਟਮ ਹੈਗਾ ਕਿ ਜੇ ਇਹਨਾਂ ਨੇ ਜਿੱਥੇ BLOOD ਲਿੱਤਾ ਨਾ, ਉਸੇ ਟਾਈਮ ਹੀ ਪੇਸ਼ ਪੇਸ਼ੈਂਟ ਨੂੰ ਚੜਾਉਣਾ ਸ਼ੁਰੂ ਕਰਤਾ।
ਹੂੰ
ਇਹਨਾਂ ਨੇ ਇਹ ਨਹੀਂ ਵੇਖਿਆ ਕਿ ਪੇਸ਼ੈਂਟ ਨੂੰ ਜਾਂ ਡੋਨਰ ਨੂੰ ਕੋਈ ਖਤਰਾ ਹੋ ਸਕਦਾ।
ਹੂੰ ਤੇ ਅ, ਕਿੱਥੇ ਰੱਖਿਆ ਸੀ ਤੁਹਾਨੂੰ, ਕਿਹੜੇ ਕਮਰੇ ਵਿੱਚ, ਤੇ ਡਾਕਟਰ ਕਿਹੜਾ ਸੀ, hospital ਕਿਹੜਾ ਵਾ?
Hospital ਹੈਗਾ ਸੁਰਜੀਤ hospital, ਡਾਕ ਸੁਰਜੀਤ hospital,
ਹੂੰ ਜੀ।
ਕਿਹੜੀ ਜਗ੍ਹਾ ਤੇ?
ਏਅਰਪੋਰਟ ਰੋਡ 'ਤੇ,
ਅਜਨਾਲਾ ਰੋਡ। ਹੂੰ ਤੇ ਡਾਕਟਰ ਕੀ ਕਿਹੜੇ ਸੀ ਜਿਹੜੇ ਨੇ ਤੁਹਾਨੂੰ?
Lab Technician, lab technician ਨੇ ਕੱਢਿਆ।
doctor Khanna.
ਇਸ ਸਭ ਦੀਆਂ ਤਸਵੀਰਾਂ ਕੋਲ ਖੜੇ ਇੱਕ ਨੌਜਵਾਨ ਨੇ ਆਪਣੇ ਮੋਬਾਈਲ ਵਿੱਚ ਖਿੱਚ ਲਈਆਂ, ਜਿਸ ਗੱਲ ਨੂੰ ਲੈ ਕੇ ਉੱਥੇ ਸੁਸਾਇਟੀ ਦੇ ਮੈਂਬਰ ਪਹੁੰਚੇ ਤੇ ਵੇਖਦੇ ਹੀ ਵੇਖਦੇ ਸਾਰੇ ਡਾਕਟਰ ਰਫੂ ਚੱਕਰ ਹੋ ਗਏ। ਉਧਰ BLOOD ਡੋਨੇਟ ਸੁਸਾਇਟੀ ਦੇ ਮੈਂਬਰ ਦਾ ਕਹਿਣਾ ਹੈ ਕਿ ਉਹਨਾਂ ਨੇ ਡੋਨਰ ਨੂੰ ਇਸ hospital 'ਚ ਭੇਜਿਆ ਤੇ ਡਾਕਟਰ ਨੇ ਉੱਥੇ ਜ਼ਮੀਨ ਤੇ ਲਟਾ ਕੇ ਅੰਦਾਜ਼ੇ ਨਾਲ BLOOD ਕੱਢ ਲਿਆ, ਜੋ ਕਿ ਕਾਨੂੰਨੀ ਜੁਰਮ ਵੀ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਕਈ ਵਾਰ ਲੋਕਾਂ ਵੱਲੋਂ ਕਿਹਾ ਜਾਂਦਾ ਸੀ ਕਿ ਇੱਥੇ ਕਿਸੇ ਰਿਕਸ਼ੇ ਵਾਲੇ ਨੂੰ ਤਿੰਨ ਸੌ ਰੁਪਏ ਦੇ ਕੇ ਉਸ ਦਾ ਖੂਨ ਕੱਢ ਲਿਆ ਜਾਂਦਾ ਹੈ। ਇਸੇ ਜਾਂਚ ਕਰਨ ਲਈ ਅੱਜ ਉਹਨਾਂ ਨੇ ਆਪਣਾ ਡੋਨਰ ਇੱਥੇ ਭੇਜਿਆ ਸੀ।
ਇੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਕੀ ਹੋਇਆ ਵਾ?
ਸਰ, ਅੱਜ ਨਾ ਸਾਡੇ ਇੱਕ ਇੱਥੋਂ ਸੁਰਜੀਤ hospital ਤੋਂ ਮਤਲਬ ਸਾਡੀ ਐਨ ਜੀ ਓ ਨੂੰ, ਬੀਇੰਗ ਹਿਊਮਨ ਨੂੰ ਤੇ ਹੋਰ ਜਿਹੜੀਆਂ ਸੰਸਥਾਵਾਂ amritsar 'ਚ ਕੰਮ ਕਰ ਰਹੀਆਂ, ਉਹਨਾਂ ਨੂੰ ਮਤਲਬ ਮਨੀਕਰਨ ਜੀ ਦੇ ਥਰੂ ਮਤਲਬ ਫੋਨ ਗਏ ਵੀ ਆਪਾਂ ਨੂੰ ਬੀ ਨੈਗੇਟਿਵ BLOOD ਜਿਹੜਾ ਵਾ ਸੁਰਜੀਤ hospital 'ਚ ਮੰਗਿਆ ਉਹਨਾਂ ਨੇ ਤੇ ਅਸੀਂ ਉੱਥੇ ਮਤਲਬ ਜਿਹੜਾ BLOOD ਦੇਣਾ ਵਾ।
ਹੂੰ ਹੂੰ
ਤੇ ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਇੱਥੇ ਤੇ BLOOD ਬਲੀਡ ਹੋ ਨਹੀਂ ਸਕਦਾ ਤੇ ਉਹ ਕਿਸ ਤਰ੍ਹਾਂ BLOOD ਉੱਥੇ ਬਲੀਡ ਕਰ ਸਕਦੇ ਆ?
ਹੂੰ
ਹਾਂਜੀ, ਜਦ ਕਿ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਇਹ ਬਿਲਕੁਲ ਉਲਟ ਹੈਗਾ ਕੰਮ।
ਜੀ।
ਹਾਂਜੀ, ਫਿਰ ਵੀ ਅਸੀਂ ਇਹਨਾਂ ਨੂੰ ਚੈੱਕ ਕਰਨ ਵਾਸਤੇ ਵੀ ਭਲਾ ਉਹ ਕੀ ਕਰਦੇ ਨੇ, ਅਸੀਂ ਇੱਥੇ ਡੋਨਰ ਭੇਜਿਆ। ਮਨੀਕਰਨ ਜੀ ਨੇ ਡੋਨਰ ਭੇਜ ਦਿੱਤਾ ਬੀਇੰਗ ਹਿਊਮਨ ਸੁਸਾਇਟੀ ਨੇ, ਤੇ ਡੋਨਰ ਭੇਜਣ ਤੋਂ ਬਾਅਦ ਉਸ ਡੋਨਰ ਨੂੰ ਇਹਨਾਂ ਨੇ ਇੱਥੇ ਹੀ ਬਲੀਡ ਕੀਤਾ ਹੈ।
ਹੂੰ ਹੂੰ
ਹਾਂਜੀ, ਜੋ ਕਿ ਕਾਨੂੰਨ ਦੇ ਮੁਤਾਬਕ ਬਿਲਕੁਲ ਉਲਟ ਆ ਤੇ ਇਹਨਾਂ ਦੇ ਉੱਤੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਕੰਪਲੇਂਟ ਕਰ ਦਿੱਤੀ ਹੈ।
ਹੂੰ
ਹਾਂਜੀ, ਔਰ ਡਰੱਗ ਕੰਟਰੋਲ ਟੀਮ ਆਣ ਕੇ ਉਹ ਇਹਨਾਂ ਦੇ ਖਿਲਾਫ ਜੋ ਵੀ ਜਿਹੜੀ ਕਾਰਵਾਈ ਹੋਏਗੀ ਬਣਦੀ, ਉਹ ਕਰੇਗੀ ਆਣ ਕੇ।
ਸਰਕਾਰ ਕੋਲ ਕੀ ਮੰਗ ਮੰਗ ਕਰਦੇ ਜੇ?
ਸਰ, ਸਰਕਾਰ ਤਾਂ ਪਹਿਲਾਂ ਹੀ ਚਾਹੁੰਦੀ ਹੈ ਕਿ ਵੀ ਉਹਦੇ ਤੇ ਰੂਲ ਬਣਾਏ ਹੋਏ ਨੇ ਕਿ ਕੋਈ ਵੀ ਜਿਹੜਾ BLOOD ਬੈਂਕ, ਜਿਹੜਾ ਵੀ hospital ਆ, ਉਹ ਆਪਣੇ hospital ਦੇ ਅੰਦਰ BLOOD ਨਾ ਬਲੀਡ ਕਰੇ।
ਤਾਂ ਕਿ ਇਹਦੇ ਨਾਲ ਜਿਹੜਾ ਡੋਨਰ ਆ ਉਹਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਇਹਨਾਂ ਦੇ ਕੋਲ ਪੂਰੇ ਸਾਧਨ ਨਹੀਂ ਹੁੰਦੇ BLOOD ਬਲੀਡ ਕਰਨ ਦੇ। ਦੇਖੋ, ਸਰਕਾਰ ਨੇ BLOOD ਬੈਂਕਾਂ ਨੂੰ ਇਜਾਜ਼ਤ ਦਿੱਤੀ ਹੋਈ ਆ, ਪ੍ਰਾਈਵੇਟ ਨੂੰ, ਸਰਕਾਰੀ ਨੂੰ। ਅਸੀਂ Punjab amritsar ਦੇ ਵਿੱਚ ਕਾਫੀ BLOOD ਬੈਂਕ ਹੁਣ ਅੱਗੇ ਨਾਲੋਂ ਵੱਧ ਚੁੱਕੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸਾਡੀ BLOOD ਦੀ ਇੱਥੇ ਕੋਈ ਕਮੀ ਆ। ਸਾਰੀਆਂ ਐਨ ਜੀ ਓ ਜਿਹੜੀਆਂ ਨੇ ਵੱਧ ਤੋਂ ਵੱਧ ਕੰਮ ਕਰ ਰਹੀਆਂ ਤੇ ਉਹ ਜਿਹੜੀਆਂ ਜਿੰਨੇ ਵੀ BLOOD ਬੈਂਕ ਨੇ ਉਹਨਾਂ ਦੇ ਵਿੱਚ ਪੂਰਾ BLOOD ਦੇ ਰਹੀਆਂ ਨੇ। ਤੇ ਫਿਰ ਵੀ ਇਹ ਹਸਪਤਾਲਾਂ ਵਾਲੇ ਆਪਣੇ ਲਾਲਚ ਦੇ ਮੁਤਾਬਕ ਪਤਾ ਨਹੀਂ ਕੀ ਕਰ ਰਹੇ ਨੇ, ਡੋਨਰ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਨੇ। ਸਾਡੀ ਤਾਂ ਇਹੋ ਸਰਕਾਰ ਕੋਲ ਮੰਗ ਹੈ ਵੀ ਇਹਦੇ ਉੱਤੇ ਇਹਨਾਂ ਹਸਪਤਾਲਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ।
ਉੱਥੇ ਹੀ hospital ਡਾਕਟਰਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਇਲਜ਼ਾਮ ਉਹਨਾਂ ਤੇ ਲਗਾਏ ਜਾ ਰਹੇ ਨੇ, ਉਹ ਸਾਰੇ ਹੀ ਸਰਾਸਰ ਝੂਠੇ ਨੇ।
ਕਰਦੇ ਇੱਥੇ ਤੁਸੀਂ?
ਸਰਵਿਸ ਕਰਦਾ।
ਹਾਂਜੀ, ਤੇ ਇੱਥੋਂ ਕਹਿ ਰਹੇ ਹੋ ਡਾਕਟਰ ਤੁਸੀਂ?
ਜੌਬ ਕਰਦਾ। ਹਾਂਜੀ।
ਤੁਹਾਡੇ ਡਾਕਟਰ ਜੇ ਤੁਸੀਂ ਆਪਣਾ ਨਾਮ ਪੂਰਾ ਦੱਸੋ, ਡਾਕਟਰ ਕਿਹੜੇ ਜੇ?
ਅਮਰਜੀਤ ਸਿੰਘ।
ਤੇ ਆਹ ਜਿਹੜਾ ਮਸਲਾ ਹੋਇਆ ਵਾ ਅ, ਇਹਦੇ ਬਾਰੇ ਦੱਸੋ ਥੋੜਾ।
ਇਹਦੇ ਬਾਰੇ ਸਰ ਮੈਨੂੰ ਕੋਈ ਨਹੀਂ ਪਤਾ, ਮੈਂ ਨੌ ਵਜੇ ਡਿਊਟੀ ਤੇ ਆਇਆ।
ਤੁਸੀਂ ਡਾਕਟਰ ਹੈਗੇ ਵੀ ਕਿ ਨਹੀਂ?
ਹਾਂਜੀ।
ਹੈਗੇ ਜੇ?
ਹਾਂਜੀ।
ਕਿਹੜੀ ਡਿਗਰੀ ਤੁਹਾਡੀ?
B M S.
ਤੇ ਤੁਹਾਨੂੰ ਇਹ ਤਾਂ-
ਹਾਂਜੀ।
ਹੈਗੀ ਇਸ ਟਾਈਮ ਤੁਹਾਡੇ ਕੋਲ ਡਿਗਰੀ ਕੋਈ?
ਨਹੀਂ, ਇਸ ਟਾਈਮ ਤੇ ਲੈ ਕੇ ਨਹੀਂ ਆਇਆ।
ਆਈਡੀ ਪ੍ਰੂਫ ਤਾਂ ਹੋਏਗਾ ਸਰ?
ਨਹੀਂ।
I card ਜਾਂ ਤੁਹਾਡੀ ਕੋਈ ਡੈਜ਼ਿਗਨੇਸ਼ਨ?
ਨਹੀਂ, ਇਸ
ਇਸ hospital the I card?
ਨਹੀਂ, ਇਸ ਟਾਈਮ ਕੁਛ ਨਹੀਂ।
ਸਰ, ਕਿਸੇ ਤਰ੍ਹਾਂ ਦਾ ਆਈਡੀ ਪ੍ਰੂਫ ਹੋਏਗਾ ਨਾ?
ਤੁਹਾਡਾ ਹੱਕ ਇਹ ਹੱਕ ਬਣਦਾ ਵਾ ਜਿਹੜਾ ਅ, ਕੀਤਾ ਵਾ BLOOD ਲਿੱਤਾ ਗਿਆ, ਉਹ ਹੱਕ ਬਣਦਾ ਤੁਹਾਡਾ?
ਕੁਛ ਨਹੀਂ ਲੈ। ਮੈਂ ਲਿਆ ਹੀ ਨਹੀਂ।
ਜਿਹਨੇ ਲਿੱਤਾ ਤੁਹਾਡੇ hospital ਦੇ ਵਿੱਚ ਹੋਇਆ ਵਾ, ਇਹ ਹੱਕ ਬਣਦਾ ਵਾ?
ਸਰ, ਆਪਾਂ ਹੈਂਡਓਵਰ ਤਾਂ ਕਰਕੇ
ਸਰ, ਮੈਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ, ਤੇ ਫਿਰ ਮੈਂ ਕਿਸ ਤਰ੍ਹਾਂ ਦੱਸ।
ਕਿੰਨੇ ਵਜੇ ਡਿਊਟੀ ਕਰਦੇ ਪਏ?
ਮੈਂ ਨੌ ਵਜੇ ਆਇਆ ਹੁਣ।
ਅਸੀਂ ਕਿੰਨੇ ਵਜੇ ਅਸੀਂ ਕਿੰਨੇ ਵਜੇ ਬੈਠੇ ਇੱਥੇ? ਅੱਠ ਵਜੇ।
ਅਸੀਂ ਅੱਠ ਵਜੇ ਦੇ ਇੱਥੇ ਆਏ ਹੋਏ ਆਪਾਂ।
ਕਿੰਨੇ ਵਜੇ ਭਾਜੀ ਬੈਠੇ ਤੁਸੀਂ?
ਮੈਂ ਨੌ ਵਜੇ ਆਇਆ ਡਿਊਟੀ ਤੇ।
ਅੱਠ ਵਜੇ ਸੀ ਆਏ ਤੁਸੀਂ, ਉਸ ਲਈ ਇੱਥੇ ਸੀ?
ਨਹੀਂ, ਮੈਂ ਨਹੀਂ ਪਹਿਲਾਂ ਨਹੀਂ।
ਖੈਰ, ਇਸ ਸਭ ਤੋਂ ਬਾਅਦ ਤਾਂ ਇਹ ਸਾਫ਼ ਹੁੰਦਾ ਹੈ ਕਿ ਜਿਹੜੇ ਡਾਕਟਰ ਲੋਕਾਂ ਦੀ ਜਾਨ ਬਚਾਉਣ ਲਈ ਹੁੰਦੇ ਨੇ, ਉਹੀ ਡਾਕਟਰ ਇੰਜ ਲਾਪਰਵਾਹੀ ਕਰਦਿਆਂ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਂਦੇ ਜਾ ਰਹੇ ਨੇ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।